ਜੀ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੀ ਗਾਈਡੈਂਸ ਹੇਠ, ਉਹਨਾਂ ਦੀ ਡਾਇਰੈਕਸ਼ਨ ਹੇਠ ਅਸੀਂ ਅੱਜ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਹਾਂ ਤੇ ਇੱਥੇ ਅਸੀਂ ਜਿਹੜੇ ਕੋਈ ਪੁਰਾਣੇ ਲਾਵਾਰਿਸ ਮੋਟਰਸਾਈਕਲਸ, ਗੱਡੀਆਂ ਵਗੈਰਾ ਖੜੇ ਨੇ ਖੜੀਆਂ ਨੇ, ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ। ਪਲੱਸ ਜਿਹੜੀ ਬੱਸਸ ਦੇ ਅੰਦਰ ਕੋਈ ਜਿਹੜੇ ਸ਼ੱਕੀ ਬੰਦੇ ਨੇ, ਉਹਨਾਂ ਦੀ ਚੈਕਿੰਗ ਕਰ ਰਹੇ, ਉਹਨਾਂ ਦੇ ਬੈਗਸ ਵਗੈਰਾ। ਤੇ ਇਸ ਤੋਂ ਇਲਾਵਾ ਜਿਹੜੇ ਹੋਰ ਪੈਸੇਂਜਰਸ ਵਗੈਰਾ ਵੀ ਜਾਂ ਫਿਰ ਕੋਈ ਹੋਰ ਬੰਦਾ ਜੋ ਕਿ ਇੱਥੇ ਲੋਇਟਰ ਅਰਾਊਂਡ ਕਰ ਰਿਹਾ ਹੈ ਬੱਸ ਸਟੈਂਡ ਦੇ ਉੱਤੇ, ਉਹਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਕੋਈ ਸ਼ੱਕੀ ਆਪਾਂ ਨੂੰ ਕੁਝ ਮਿਲਿਆ ਹੋਇਆ ਸੀ?
ਅਹ ਨਹੀਂ, ਹੁਣ ਤੱਕ ਨਹੀਂ ਅਹ ਮਿਲਿਆ ਜੀ, ਪਰ ਸਾਡੀ ਜਿਹੜੀ ਸਰਚ ਹੈ ਉਹ ਜਾਰੀ ਹੈ ਜੀ। ਜੇ ਕੁਝ ਮਿਲੂਗਾ ਤਾਂ ਉਹਦੇ ਜਿਹੜੀ ਵੀ ਬਣਦੀ ਕਾਰਵਾਈ ਹੋਊਗੀ, ਉਹ ਕਰਾਂਗੇ ਜੀ।
ਸਰ, ਹੋਰ ਪਾਸੇ ਵੀ ਇਸ ਤਰ੍ਹਾਂ ਰੇਲਵੇ ਸਟੇਸ਼ਨ ਹੈਗੇ ਆ?
ਜੀ, ਅੱਜ ਅਸੀਂ ਸਪੈਸੀਫਿਕਲੀ ਬੱਸ ਸਟੈਂਡ ਕਰ ਰਹੇ ਹਾਂ ਤੇ ਟਾਈਮ ਟੂ ਟਾਈਮ ਅਸੀਂ ਬਾਕੀ ਜਿਹੜੇ ਕਰਾਊਡਡ ਏਰੀਆਜ਼ ਨੇ ਉਸ- ਉਹ ਵੀ ਕਰਦੇ ਰਹਿੰਦੇ ਹਾਂ, ਮਾਰਕੀਟਸ ਵਗੈਰਾ ਵੀ ਸਰਚ ਕਰਦੇ ਰਹਿੰਦੇ ਹਾਂ ਤੇ ਇਸੇ ਤਰ੍ਹਾਂ ਅਹ, ਜਿਹੜੀ ਰੇਲਵੇ ਸਟੇਸ਼ਨਸ ਨੇ, ਬੱਸ ਸਟੈਂਡ ਹੈ ਤੇ ਹੋਰ ਵੀ ਜਿਹੜੇ ਕਰਾਊਡਡ ਏਰੀਆਜ਼ ਨੇ, ਉੱਥੇ ਵੀ ਅਸੀਂ ਸਰਚ ਕਰਾਂਗੇ।
ਤੇ ਜਿਵੇਂ ਕਿ ਚੋਰਾਂ ਵੱਲੋਂ ਜ਼ਿਆਦਾਤਰ ਇਹ ਆਮ ਟਾਰਗੇਟ ਜਿਹੜੇ ਕਹਿੰਦੇ ਚੋਰੀ, ਸਾਈਕਲ ਚੋਰੀ ਕਰਕੇ ਟੂ ਵੀਲਰ ਪਾਰਕਿੰਗ ਖੜੇ ਕਰ ਦਿੱਤੇ ਜਾਂਦੇ ਨੇ, ਤੇ ਬੱਸ ਸਟੈਂਡ ਤੋਂ ਇਲਾਵਾ ਹਸਪੀਟਲ ਵਗੈਰਾ ਦੀ ਵੀ ਹੋਰ ਵੀ ਚੈਕਿੰਗ ਹੋਈ?
ਬਿਲਕੁਲ ਜੀ, ਮੈਂ ਤਾਂ ਲੋਕਾਂ ਨੂੰ ਇਹ ਵੀ ਅਪੀਲ ਕਰੂੰਗਾ ਕਿ ਜੇ ਕੋਈ ਸਪੈਸੀਫਿਕ ਏਰੀਆ ਕੋਈ ਕਿਸੇ ਦੇ ਧਿਆਨ ਵਿੱਚ ਹੈਗਾ ਕਿ ਜਿੱਥੇ ਜ਼ਿਆਦਾ ਖੜਦਾ ਖੜਦੀਆਂ ਨੇ ਇਹ ਜਿਹੇ ਮੋਟਰਸਾਈਕਲ ਵਗੈਰਾ ਖੜਾਉਂਦੇ ਨੇ, ਤਾਂ ਉਹ ਸਾਨੂੰ ਦੱਸਿਆ ਜਾਵੇ ਤਾਂ ਕਿ ਅਸੀਂ ਉਹਦੀ ਪ੍ਰੋਪਰ ਤਰੀਕੇ ਨਾਲ ਸਰਚ ਕਰ ਸਕੀਏ ਤੇ ਜਿਹੜੇ ਚੋਰਾਂ ਵਗੈਰਾ ਨੇ ਇਹ ਖੜਾਏ ਨੇ ਉੱਥੇ ਮੋਟਰਸਾਈਕਲਸ, ਉਹਨਾਂ ਤੱਕ ਪਹੁੰਚ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕੀਏ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਹੈ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.